ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਬਾਈ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ ਬਾਈ, ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ?
ਹਾਂ ਹਾਂ ਵੀਰੇ, ਵਧੀਆ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਕ੍ਰਿਸ਼ਨ ਆ, ਪਿੰਡ ਸੈਦੋਕੇ ਆ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਇੱਧਰ ਬਾਈ ਨਿਹਾਲ ਸਿੰਘ ਵਾਲਾ ਰਹਿੰਦਾ, ਇੱਧਰ ਗਾਜਣਾ, ਇੱਧਰ ਆਦਮਪੁਰਾ, ਸਲਾਦਪੁਰਾ।
ਮੋਬਾਈਲ ਨੰਬਰ ਬੋਲ ਦਿਓ।
ਪਚਾਸੀ ਤੋਂ ਚੁਰਾਸੀ ਇਕਵੰਜਾ ਜ਼ੀਰੋ ਪੱਚੀ।
ਠੀਕ ਹੈ ਬਾਈ, ਕਿਹੜਾ ਸੂਆ ਸੂੰਦੀ ਹੈ ਬਾਈ?
ਤੀਜਾ ਸੂਆ ਸੂੰਦੀ ਆ ਬਾਈ ਬੈੜੇ।
ਕਿੰਨੇ ਕੁ ਦਿਨ ਲਊ ਬਾਈ?
ਇਹ ਵੀਰੇ ਸਤਾਰਾਂ ਦਾ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਸਤਾਰਾਂ ਤਰੀਕ ਨੂੰ, ਅੱਜ ਹੋ ਗਈ ਅੱਠ।
ਅੱਠ ਤਰੀਕ ਹੋ ਗਈ।
ਮੰਨ ਕੇ ਚੱਲ ਨੌ ਦਿਨ ਇਹ ਪਏ, ਇੱਕ ਅੱਧਾ ਦਿਨ ਇੱਧਰ ਉੱਧਰ ਹੋ ਸਕਦਾ ਨਾ ਬਾਈ।
ਨੌ ਦਿਨ ਪਏ ਆ ਗਏ।
ਕਿੰਨਾ ਰਿਕਾਰਡ ਹੈ ਵੀਰੇ ਦੁੱਧ ਦਾ?
ਵੀਰੇ ਅਠੱਤੀ ਤੋਂ ਚਾਲੀ ਲੀਟਰ ਦੁੱਧ ਆਪਾਂ ਦੂਜੇ ਸੂਏ ਚ ਚੋਇਆ ਹੋਇਆ ਹੈਗਾ।
ਓਕੇ ਬਾਈ।
ਹਾਂ।
ਫੁੱਲ ਬਰੀਡ ਆ, ਪਲੀ ਵੀ ਫੁੱਲ ਆ।
ਗਾਂ ਬਹੁਤ ਵੱਡੀ ਬਹੁਤ ਆ ਬੈਠ ਦਾ ਬਈ ਯਾਰ।
ਪੂਰੀ ਬਈ ਇੱਧਰ ਨੂੰ ਕਰੀ ਉੱਚੇ ਸਾਹਮਣੇ।
ਬੈਠ ਵੱਡੀ ਬਹੁਤ ਆ ਗਈ ਸੁੱਖ ਨਾਲ।
ਢਾਂਚਾ ਬੜਾ ਕਮਾਲ ਆ ਹਨਾ।
ਨਾੜਾਂ ਨੂੜਾਂ ਬਹੁਤ ਆ ਗਈਆਂ।
ਕਿਆ ਬਾਤ ਆ, ਲੰਮੇ ਲੰਮੇ ਬਹੁਤ ਆ। ਹਜੇ ਬਾਈ ਨੇ ਦੱਸਿਆ ਵੀ ਇਹਦੇ ਦਿਨ ਪੂਰੇ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਸਤਾਰਾਂ ਤਰੀਕ ਨੂੰ ਦਿਨ ਪੂਰੇ ਆ ਬਈ ਯਾਰ।
ਨੌ ਦਿਨ ਤਾਂ ਸਿੱਧੇ ਹੀ ਪਏ ਆ, ਇੱਕ ਦੋ ਸਹੀ ਗੱਲ ਆ ਬਾਈ।
ਇੱਕ ਦੋ ਦਿਨ ਉੱਤੇ ਲੈ ਜਾਂਦਾ ਪਸ਼ੂ।
ਢਾਂਚਾ ਦੇਖ ਹਨਾ, ਕਮਾਲ।
ਹਾਂ, ਬਹੁਤ ਵੱਡੀ ਬੈੜ ਆ ਵੀਰੇ, ਛੋਟੇ ਬੈੜਾ ਨਹੀਂ ਆ।
ਪੂਰੇ ਲੰਮੀ ਲੰਮੀ ਫੁੱਲ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ।
ਹਜੇ ਤਾਂ ਬਹੁਤ ਇਹ ਬਾਲਾ ਤਿਆਰ ਹੋਣਾ ਹੈਗਾ ਬਾਈ।
ਨਾੜ ਦੇਖਣਾ ਦੁੱਧ ਵਾਲੀ ਕਿੰਨੀ ਚੰਗੀ।
ਬਹੁਤ ਮੋਟੀ ਨਾੜ ਲੱਗੀ ਹੋਈ ਹੈ।
ਸਹੀ ਗੱਲ ਆ, ਰੋਕ ਲਈ ਮਾੜੀ। ਲੈ ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ।
ਪੂਰੀ ਤਿਆਰ ਹੋ ਕੇ ਸੂੰਦੀ ਆ ਬਾਈ ਬੈੜ, ਐ ਨਹੀਂ ਵੀ ਕੋਈ ਸੂਗੂ ਹੋਈ।
ਹੂੰ ਥਣ ਵੀ ਬਹੁਤ ਚੰਗਾ ਲੱਗਿਆ ਹਨਾ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਮਸ਼ੀਨ
ਬਾਕੀ ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਿੱਦੇ ਵੜ ਤਿਆਰ ਹੋ ਗਈ ਦੱਸੂਗੀ ਕਿ ਨਹੀਂ ਬਾਈ?
ਹਾਂ ਹਾਂ।
ਤੁਰਿਆ ਨਹੀਂ ਜਾਣਾ, ਐਡਾ ਲੇਵਾ ਹੋਊਗਾ।
ਬਾਕੀ ਨਾਲੇ ਐਡੀ ਬੈੜ ਦੁੱਧ ਨਾ ਕੱਢੂਗੀ ਤੇ ਕੱਢੂਗੀ ਕਿਹੜੀ ਨਾਲੇ ਵੀਰੇ।
ਸਹੀ ਗੱਲ ਆ ਬਾਈ।
ਬੈੜ ਬਹੁਤ ਵੱਡੀ ਹੈਗੀ।
ਹੂੰ ਤੇ ਮੁੱਲ ਕੀ ਹੈ ਜਾਇਜ਼?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੀ?
ਹਾਂ ਵੀਰੇ, ਜਾਇਜ਼ ਕਰਾਂਗੇ।
ਓਕੇ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਲੰਮੀ ਲੰਮੀ ਕੱਦ, ਬਿਊਟੀ ਫੇਸ ਦੀ, ਸੁਭਾਅ ਦੀ ਠੰਡੀ, ਚਵਾਈ ਚੁਈ ਐਨ ਓਕੇ।
ਓਕੇ ਆ ਵੀਰੇ ਜਮਾ।
ਮਸ਼ੀਨ ਨਾਲ ਚੋਨੇ ਬਾਈ?
ਹਾਂ ਵੀਰੇ, ਮਸ਼ੀਨ ਲੱਗੀ ਹੋਈ ਆ।
ਹੱਥੀ ਵੀ ਚੋ ਲੈਂਦੇ ਹੋ?
ਹੱਥੀ ਵੀ ਕਦੇ ਜਿੱਦਣ ਲੈਣ ਉੱਠ ਜਾਂਦੀ ਹੈ, ਜਿਵੇਂ ਟ੍ਰੇਨਿੰਗ ਲੈਣ ਉੱਠ ਜਾਂਦੀ, ਉਦੋਂ ਮਸ਼ੀਨ ਨਾਲ ਹੱਥੀ ਚੁ ਲੈਂਦੇ।
ਠੀਕ ਆ ਬਾਈ। ਹੂੰ ਜਾਇਜ਼ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਗਾ। ਢਿੱਲ ਬਹੁਤ ਦਿਖਾਉਂਦੀ ਆ।
ਦਿਨ ਬਹੁਤ ਪਿਆ ਵੀਰੇ ਹਜੇ।
ਕੱਚੀ ਕੱਚੀ ਆ, ਹਜੇ ਦਿਨ ਪਏ ਹੈਗੇ। ਉਸ ਹਿਸਾਬ ਨਾਲ ਕੱਚੀ ਦੇ ਹਿਸਾਬ ਨਾਲ ਮੁੱਲ ਵੀ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।